ਲਓ ਵੀ ਚੰਡੋਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਤੁਸੀਂ ਮੇਰੇ ਮਗਰ ਦੇਖਦੇ ਹੋਗੇ ਕਿ ਮੇਲਾ ਲੱਗਿਆ ਹੋਇਆ, ਇਹ ਮੇਲਾ ਜਿਹੜਾ ਲੱਗਿਆ ਸ਼ਹਿਰ ਚੰਡੀਗੜ੍ਹ ਲੱਗਿਆ ਕ੍ਰਿਸਮਸ ਔਰ ਨਿਊ ਇਅਰ ਦਾ। ਤਾਂ ਇਹ ਕਾਰਨੀਵਲ ਲੱਗਿਆ, ਤੁਹਾਨੂੰ ਸਾਰਾ ਅੱਜ ਇਹ ਕਾਰਨੀਵਲ ਦਿਖਾਵਾਂਗੇ। ਤੇ ਇਹ ਲੱਗਿਆ ਸੈਕਟਰ ਚੌਂਤੀ ਦੇ ਵਿੱਚ ਤੇ ਐਗਜੀਬਿਸ਼ਨ ਗਰਾਊਂਡ ਦੇ ਵਿੱਚ ਮੇਲਾ ਲੱਗਿਆ ਹੋਇਆ। ਤੇ ਚੱਲਦੇ ਆ ਤੇ ਮੇਲੇ ਦੀ ਕਿੰਨੀ ਐਂਟਰੀ ਆ, ਕਿਵੇਂ ਦਾ ਮੇਲਾ ਹੁੰਦਾ, ਸਾਰਾ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਆ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਵੀਡੀਓ ਤੁਹਾਨੂੰ ਚੰਗੀ ਲੱਗਦੀ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਚਲੋ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ, ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਲਓ ਵੀ ਆਪਾਂ ਇਹ ਕਾਰਨੀਵਲ ਦੀ ਇਹ ਟਿਕਟ ਉਹ ਲੈ ਲਈ ਆ ਤੇ ਟਿਕਟ ਇਹਦੀ ਇੱਕ ਪਰ ਪਰਸਨ ਦੀ ਪੰਜਾਹ ਰੁਪਏ ਆ। ਤੇ ਚੱਲਦੇ ਆ ਅੰਦਰ। ਕੁਝ ਐਵੇਂ ਦਾ ਜਿਹੜਾ ਸਾਰਾ ਵਿਊ ਆ ਤੁਸੀਂ ਦੇਖ ਸਕਦੇ ਹੋ। ਤੇ ਇੱਕ ਵਾਰ ਫੋਕਸ ਕਰ ਲੈਣ ਦਿਓ ਫੋਨ ਨੂੰ, ਫਿਰ ਤੁਹਾਨੂੰ ਸਾਰਾ ਆਪਾਂ ਇਹ ਕਾਰਨੀਵਲ ਦਿਖਾਵਾਂਗੇ। ਤੇ ਚੱਲਦੇ ਆ ਅੰਦਰ। ਲਓ ਵੀ ਆਪਾਂ ਐਂਟਰ ਹੋ ਗਏ ਆ ਤੇ ਇੱਧਰ ਪਈ ਹੋਈ ਆ ਬਰਫ਼ ਸਟਾਰਟਿੰਗ ਦੇ ਵਿੱਚ ਹੀ, ਤੇ ਦੇਖ ਸਕਦੇ ਹੋ ਤੁਸੀਂ ਹਨਾ। ਤੇ ਆਹ ਜਿਵੇਂ ਇੱਧਰ ਲਓ ਵੀ ਆ ਬਰਫ਼ ਪੈ ਗਈ ਇੱਧਰ। ਤੇ ਬਾਕੀ ਆਹ ਦੇਖੋ, ਲਓ ਜੀ, ਤੇ ਆਹ ਪੈ ਚੁੱਕੀ ਆ ਬਰਫ਼। ਬਾਕੀ ਚੱਲਦੇ ਆ ਅੱਗੇ। ਜਿਵੇਂ ਆਹ ਦੇਖੋ ਨਾ, ਤੇ ਇੱਥੇ ਫੋਟੋਆਂ ਬਹੁਤ ਕਰਾ ਰਹੇ ਨੇ। ਆ ਬਰਫ਼ ਵਾਲਾ ਘਰ ਇੱਧਰ, ਲਓ ਵੀ, ਤੇ ਦੇਖ ਸਕਦੇ ਹੋ ਕੁਝ ਇਸ ਤਰ੍ਹਾਂ ਦਾ ਸਾਰਾ ਜਿਹੜਾ ਕਾਰਨੀਵਲ ਆ। ਬਸ ਲਓ
ਬੈਠਣਾ ਨਹੀਂ ਹੈ, ਇਹ ਖੜਨਾ ਹੈ।
ਲਓ ਵੀ ਮਨਾਲੀ ਰਹਿ ਗਿਆ ਜ਼ੀਰੋ। ਤੇ ਬਾਕੀ ਇੱਧਰ ਬਰਫ਼ ਪੈ ਰਹੀ ਆ, ਆ ਬਰਫ਼ ਪੈਣ ਲੱਗ ਗਈ। ਲਓ ਜੀ, ਤੁਹਾਨੂੰ ਮਨਾਲੀ ਦੀ ਫੀਲਿੰਗ ਉਰੀ ਮਿਲ ਜਾਣੀ ਆ। ਓਹੋ, ਬਰਫ਼ ਬਹੁਤ ਪੈਣ ਲੱਗ ਗਈ ਜੀ, ਟੈਂਪਰੇਚਰ ਜ਼ੀਰੋ ਹੋ ਗਿਆ। ਤੇ ਕੁਝ ਇਸ ਤਰ੍ਹਾਂ ਦਾ ਕਾਰਨੀਵਲ ਆ ਤੇ ਬਰਫ਼ ਪੈ ਰਹੀ ਆ ਇੱਥੇ। ਲਓ ਵੀ ਟੈਂਪਰੇਚਰ ਜ਼ੀਰੋ ਹੋ ਗਿਆ ਤੇ ਮਜ਼ਾਕ ਕਰਿਆ ਤੇ ਮਤਲਬ ਕਿ ਮਨਾਲੀ ਦਿਖਾਇਆ ਹੋਇਆ ਉਰੇ ਵੀ ਤੁਸੀਂ ਮਨਾਲੀ ਜਿਹੜਾ ਨਹੀਂ ਜਾ ਸਕਦਾ, ਤੁਸੀਂ ਕਾਰਨੀਵਲ ਜਾ ਕੇ ਮਨਾਲੀ ਦੇਖ ਸਕਦੇ ਹੋ ਹਨਾ। ਬਾਕੀ ਕੁਝ ਇਸ ਤਰ੍ਹਾਂ ਦੇ ਫਲਾਵਰ ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਇੱਧਰ ਆ ਗਿਆ ਚੰਡੋਲ ਤੇ ਆ ਆ ਗਿਆ ਝੂਲਾ ਇੱਧਰ। ਲਓ ਵੀ ਲਓ ਵੀ ਤੇ ਬਾਕੀ ਆਹ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ ਕਾਰਨੀਵਲ 'ਚ ਦੇਖਣ ਨੂੰ ਹਨਾ। ਐਵੇਂ ਦੀਆਂ ਬਹੁਤ ਸਾਰੀਆਂ ਤੁਹਾਨੂੰ ਸਟਾਲ ਲੱਗੀਆਂ ਮਿਲ ਜਾਣਗੀਆਂ ਇੱਥੇ। ਤੇ ਅੱਗੇ ਚਾਹ ਆ ਗਈ, ਤੰਦੂਰੀ ਚਾਹ। ਲਓ ਵੀ ਬਾਕੀ ਆਹ ਦੇਖੋ ਇੱਧਰ ਹਨਾ ਬ੍ਰੇਕ ਡਾਂਸ ਤੇ ਆਹ ਝੂਲਾ ਇੱਧਰ। ਲਓ ਤੇ ਆਹ ਆ ਗਏ ਕੱਪੜੇ ਇੱਧਰ, ਆਹ ਆ ਗਈ ਇੱਧਰ ਚਾਹ, ਕੁੱਲੜ ਚਾਏ ਹਨਾ। ਬਾਕੀ ਆਹ ਸਾਰੇ ਇੱਧਰ ਕੱਪੜੇ ਪਏ ਨੇ। ਤੇ ਐਵੇਂ ਦਾ ਕੁਛ ਇਹ ਕਾਰਨੀਵਲ ਆ ਜੀ। ਲਓ ਤੇ ਆਹ ਦੇਖੋ ਸਾਰਾ ਇੱਧਰ ਵਿਊ ਹੈ ਨਾ।
ਲਓ, ਤੇ ਅੱਗੇ ਚੱਲਦਾ ਚੰਡੋਲ, ਤੇ ਆਹ ਚੱਲਦਾ ਫੋਟਰ ਸੁਪਰ ਫਾਸਟ ਡਾਗ ਐਂਟਰੀ। ਅੰਗਰੇਜ਼ੀ ਆਪਣੀ ਐਸੀ ਵੈਸੀ, ਉਹ ਤੁਸੀਂ ਦੇਖ ਲਿਓ ਹੁਣ। ਆਹ ਆ ਗਿਆ ਨਿਸ਼ਾਨੇ ਲਾਉਣ ਵਾਲਾ, ਤੇ ਆਹ ਅੱਗੇ ਆ ਗਿਆ ਚੰਡੋਲ, ਅੱਗੇ ਆ ਗਿਆ ਭੂਤ ਬੰਗਲਾ। ਲਓ ਵੀ ਚੰਡੋਲ। ਲਓ ਵੀ ਬਾਕੀ ਆਹ ਦੇਖੋ ਇੱਧਰ ਸਾਰਾ ਹਨਾ। ਤੇ ਲਓ, ਤੇ ਆਹ ਆ ਗਿਆ ਜੰਪ ਵਾਲਾ।
जीवन ताल में भटक रहा रे तेरा हंसा, हंसिनी हंसिनी कहाँ उड़ चली मेरे अरमानों के पंख लगा के।
ਲਓ ਵੀ, ਲਓ ਵੀ ਆਹ ਦੇਖੋ ਹਨਾ। ਲਓ ਵੀ ਆਹ ਆ ਗਿਆ ਇੱਧਰ ਚੰਡੋਲ। ਤੇ ਆਹ ਮਗਰ ਬਾਈ ਸਟੇਜ ਲੱਗ ਰਹੀ ਹੈ, ਦੱਸਿਓ ਵੀ ਕਹਿੰਦੇ ਵੀ ਇੱਥੇ ਦਲਜੀਤ ਦਾ ਸ਼ੋਅ ਇੱਥੇ ਲੱਗਣਾ। ਤੇ ਆਹ ਜਿਹੜੀ ਮਗਰ ਸਟੇਜ ਲੱਗ ਰਹੀ ਆ, ਤੇ ਆਪਾਂ ਨੂੰ ਸੁਣਨ ਚਾਹੀਏ। ਬਾਕੀ ਤੁਸੀਂ ਕਮੈਂਟ ਕਰਕੇ ਵੀ ਚੌਂਤੀ ਸੈਕਟਰ ਚ ਐਗਜੀਬਿਸ਼ਨ ਗਰਾਊਂਡ ਦੇ ਵਿੱਚ ਜਿਹੜਾ ਦਲਜੀਤ ਦਾ ਸ਼ੋਅ ਲੱਗਣਾ ਵੀ ਉਹ ਏਰੀ ਲੱਗਣਾ। ਤੇ ਆਹ ਮਗਰ ਸਟੇਜ ਲੱਗ ਰਹੀ ਆ ਉਧਰ ਨੂੰ। ਲਓ ਵੀ ਇੱਧਰ ਆ ਗਿਆ ਮਿੱਕੀ ਮਾਊਸ।
Thank you.
ਤੇ ਬਾਕੀ ਤੁਸੀਂ ਕਮੈਂਟ ਕਰਿਓ ਵੀ ਆਹ ਕਹਿੰਦੇ ਦਲਜੀਤ ਦਾ ਸ਼ੋਅ ਇੱਥੇ ਲੱਗਣਾ, ਵੀ ਇੱਥੇ ਲੱਗਣਾ।
मेले में आप सभी का हार्दिक स्वागत है।
ਲਓ ਵੀ
आइए और इस सुंदर से मेले का आनंद लीजिए।
ਆ ਗਏ Mickey Mouse.
बहुत प्यारे प्यारे झूले
ਲਓ ਵੀ ਤੇ ਕੁਝ ਇਸ ਤਰ੍ਹਾਂ ਦਾ ਸਾਰਾ ਮੇਲਾ।
यहाँ पर आप सभी के लिए लगाए गए हैं।
ਲਓ ਵੀ ਕੁਝ ਇਸ ਤਰ੍ਹਾਂ ਸਾਰਾ ਮੇਲੇ ਦਾ ਵਿਊ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ। ਤੇ ਇਹ ਇਹ ਐਕਟੀਵਿਟੀ ਤੁਹਾਨੂੰ ਮੇਲੇ 'ਚ ਦੇਖਣ ਨੂੰ ਮਿਲ ਜੂਗੀ। ਬਾਕੀ ਆ ਬੱਚਿਆਂ ਵਾਲੇ ਆ ਗਏ ਇੱਧਰ। ਲਓ ਵੀ
संजय इधर आया।
ਤੇ ਆ ਮੋਟਰਸਾਈਕਲ ਆ ਗਏ ਇੱਧਰ ਹਨਾ। ਲਓ ਵੀ ਤੇ ਆ ਆ ਗਈਆਂ ਗੱਡੀਆਂ ਬੱਚਿਆਂ ਵਾਸਤੇ। ਤੇ ਅੱਗੇ ਆ ਗਈ ਆਈਸਕ੍ਰੀਮ। ਲਓ ਵੀ ਅੱਗੇ ਅਮਰੀਕਨ ਸੱਲੀ। ਤੇ ਬਾਕੀ ਆ ਸਾਰਾ ਫੂਡ ਚਾਟ ਆ ਗਿਆ ਇੱਧਰ ਹਨਾ। ਲਓ ਵੀ ਤੇ ਆ ਇੱਧਰ ਆ ਗਏ ਸਿਆਲ ਦੇ ਕੱਪੜੇ ਸੇਲ ਦੇ ਵਿੱਚ ਸਸਤੇ ਰੇਟਾਂ ਤੇ। ਲਓ ਵੀ ਤੇ ਆ ਜਿਵੇਂ ਪਏ ਨੇ ਹਨਾ। ਲਓ ਵੀ ਆ ਸਾਰੇ ਕੱਪੜੇ ਤੇ ਤੁਸੀਂ ਆਹ ਦੇਖ ਸਕਦੇ ਹੋ। ਲਓ ਵੀ ਤੁਹਾਨੂੰ ਇਦਾਂ ਦੇ ਕੋਟ ਮਿਲ ਜਾਣਗੇ ਇੱਥੋਂ, ਜਿਵੇਂ ਪ੍ਰਾਈਸ ਦੱਸਿਆ ਸਾਢੇ ਤਿੰਨ ਸੌ ਕਿਸੇ ਦਾ ਢਾਈ ਸੌ ਐ, ਅਲੱਗ-ਅਲੱਗ ਰੇਟ ਆ ਨਾ ਇਹਨਾਂ ਦਾ। ਜਿਵੇਂ ਆਹ ਸਾਢੇ ਤਿੰਨ ਸੌ ਆ। ਲਓ ਵੀ ਬਾਕੀ ਆਹ ਦੇਖੋ ਜਿਵੇਂ, ਤੇ ਆਹ ਪੈਂਟਾਂ ਜਿਵੇਂ ਹਨਾ। ਬਾਕੀ ਆਹ ਦੇਖੋ ਸਾਰਾ ਕੱਪੜਾ ਪਿਆ ਹਨਾ। ਲਓ ਵੀ ਤੇ ਆਹ ਪਏ ਨੇ ਜਿਵੇਂ ਹਨਾ।
ਤੇ ਇੱਧਰ ਵੀ ਕੱਪੜੇ ਨੇ ਸਾਰੇ ਹਨਾ। ਲਓ ਵੀ, ਤੇ ਆਹ ਸਾਰੇ ਤੁਹਾਨੂੰ ਕੱਪੜੇ ਮਿਲ ਜਾਣਗੇ ਇੱਥੋਂ। ਤੇ ਅੱਗੇ ਤੁਸੀਂ ਸੈਲਫੀ ਵੀ ਕਰਾ ਸਕਦੇ ਹੋ ਨਾ ਉਹਦੇ ਤੇ। ਬਾਕੀ ਆਹ ਦੇਖੋ ਸਾਰਾ। ਲਓ ਵੀ, ਲਓ ਵੀ, ਆਹ ਸਾਰਾ। ਲਓ ਵੀ, ਇੱਧਰ ਤੁਹਾਨੂੰ ਐਵੇਂ ਦੇ ਸਾਰਾ ਮਿਲ ਜੂਗਾ। ਤੇ ਆ ਗਿਆ ਐਵੇਂ ਖਾਣ ਪੀਣ ਦਾ ਹਨਾ। ਲਓ ਵੀ, ਤੇ ਆ ਗਈਆਂ ਬੱਚਿਆਂ ਦੀ ਖੇਡਾਂ ਜਿਵੇਂ ਹਨਾ। ਲਓ ਵੀ, ਤੇ ਆਹ ਦੇਖੋ ਸਾਰੀਆਂ ਨਾ। ਤੇ ਐਵੇਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਸਟਾਲਾਂ। ਆਹ ਸ਼ਕਲ ਆ ਬੂਮ ਬੂਮ ਵਾਲੀ ਪੈਨਸਲ, ਇਹ ਡਰਾਇੰਗ ਕਰਦੇ ਤੇ ਇਹ ਚੀਜ਼ ਅਸਲੀ ਹੋ ਜਾਂਦੀ ਸੀ। ਉਹ ਉਹ ਪੈਨਸਲ ਵੀ ਤੁਹਾਨੂੰ ਮਿਲ ਜੂ ਉਰੋਂ। ਲਓ ਵੀ, ਇਹ ਕਹਿੰਦੇ ਭਾਈ ਕ੍ਰਿਸਮਸ ਵਾਲੀ ਆ, ਬਾਈ ਹੁਣੀ ਕਹਿੰਦੇ, ਮੈਂ ਸ਼ਕਲ ਆ ਬੂਮ ਵਾਲੀ ਕਹਤਾ ਸੀ, ਸਹੀ ਗੱਲ ਆ, ਕ੍ਰਿਸਮਸ ਵਾਲੀ ਆ ਇਹ। ਲਓ ਵੀ, ਤੇ ਬਾਕੀ ਇੱਧਰ ਸਕੂਟਰੀਆਂ ਤੁਹਾਨੂੰ ਮਿਲ ਜਾਣਗੀਆਂ, ਚਾਰਜ ਵਾਲੀਆਂ ਨੇ ਇਹ। ਹਾਂ, ਮਿਲਾ ਚਾਰਜ ਵਾਲੀਆਂ ਨੇ। ਬਾਕੀ ਇੱਧਰ ਤੁਹਾਨੂੰ ਜਿਵੇਂ ਲਾ ਲਓ ਹਨਾ, ਤੇ ਆਹ ਗੇਮਾਂ ਤੁਹਾਨੂੰ ਖੇਡਣ ਨੂੰ ਮਿਲ ਜਾਣਗੀਆਂ ਨਾ। ਜਿਵੇਂ ਆਹ ਦੇਖੋ, ਲਓ ਵੀ, ਆਹ ਦੇਖੋ, ਤੇ ਆਹ ਸਾਰੀਆਂ ਤੁਹਾਨੂੰ ਗੇਮਾਂ ਦੇਖਣ ਨੂੰ ਮਿਲ ਜਾਣਗੀਆਂ ਨਾ।
पचास रुपए की छह बॉल है सर। ये पॉइंट बनाने ये गिफ्ट है।
ਤੇ ਪਤਾ ਹੈ ਪਤਾ ਹੈ, ਇਹ ਪੰਜਾਹ ਦੀਆਂ ਬਈ ਛੇ ਹੁੰਦੀਆਂ ਨੇ, ਜਿੰਨੇ ਨੰਬਰ ਆ ਗਏ ਤਾਂ ਜਿਵੇਂ ਨੰਬਰ ਲੱਗੇ ਹੋਏ ਨੇ ਉੱਦਾਂ ਮਿਲ ਜੂਗਾ। ਤੇ ਆਹ ਨਿਸ਼ਾਨਾ ਲਾਉਣਾ ਹੁੰਦਾ ਨਾ। ਲਓ ਵੀ, ਤੇ ਆਹ ਗਲਾਸ ਸਿੱਟਣੇ ਹੁੰਦੇ ਆ। ਲਓ ਵੀ,
निशाना होता है, बॉल मारनी होती है गिलासों में, गिरा दो कि डबल इनाम होता है।
ਲਓ ਵੀ, ਆਹ ਦੇਖੋ ਜਿਵੇਂ ਰਿੰਗ ਪਾਉਣੀ ਹੁੰਦੀ ਹੈ ਨਾ। ਤੇ ਐਵੇਂ ਅਲੱਗ-ਅਲੱਗ ਦੀਆਂ ਸਾਰੀਆਂ ਤੁਹਾਨੂੰ ਗੇਮਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਸਾਰੀਆਂ ਹੈਗੀਆਂ ਨੇ ਨਾ। ਬਾਕੀ ਆਹ ਦੇਖੋ ਸਾਰਾ। ਲਓ ਵੀ, ਤੇ ਆਹ ਵੀ ਉਹੀ ਆ ਗਈ ਨਾ। ਲਓ ਵੀ, ਤੇ ਜਿਹੜਾ ਵੀ ਮਤਲਬ ਨੰਬਰ ਕਾਊਂਟ ਹੋ ਜਾਊਗਾ ਨਾ, ਉਹ ਮਿਲ ਜਾਣਾ ਆਪਾਂ ਨੂੰ। ਲਓ ਵੀ, ਅੱਗੇ ਆ ਗਈ ਗੋਲ ਗੱਪੇ, ਕੁੱਲੜ ਚਾਏ, ਤੇ ਕੁਝ ਇਸ ਤਰ੍ਹਾਂ ਦਾ ਇਹ ਸਾਰਾ ਫੂਡ ਕੋਰਟ ਆ ਗਿਆ ਇੱਧਰ ਹਨਾ। ਲਓ ਵੀ, ਲਓ ਵੀ, ਛੋਲੇ ਕੁਲਚੇ। ਲਓ ਵੀ, ਤੇ ਆਹ ਆਈਸਕ੍ਰੀਮ, ਤੇ ਹੋਰ ਦੇਖੋ ਸਾਰਾ ਹਨਾ, ਜਿਵੇਂ ਆਹ ਅਮਰੀਕਨ ਥੱਲੀ ਇੱਧਰ। ਲਓ ਵੀ, ਤੇ ਆਹ ਆ ਗਏ ਕੱਪੜੇ ਜਿਵੇਂ ਹਨਾ, ਤੇ ਐਵੇਂ ਦਾ ਕੋਈ ਐਗਜੀਬਿਸ਼ਨ ਆ ਸਾਰਾ ਇਹ। ਲਓ ਵੀ, ਲਓ ਵੀ, ਤੇ ਤੇ ਆਹ ਦੇਖੋ ਜਿਵੇਂ ਹਨਾ। ਲਓ ਵੀ, ਤੇ ਐਵੇਂ ਦਾ ਹੀ ਕੁਛ ਇਹ ਜਿਹੜਾ ਸਾਰਾ ਇਹ ਐਗਜੀਬਿਸ਼ਨ ਲੱਗਿਆ ਹੋਇਆ, ਸੌਰੀ ਕਾਰਨੀਵਲ। ਲਓ ਵੀ, ਲਓ ਵੀ, ਬਾਕੀ ਆ ਸਾਰੇ ਕੱਪੜੇ ਇੱਧਰ। ਤੇ ਲਓ ਵੀ, ਬਾਕੀ ਆ ਦੇਖੋ ਇੱਧਰ ਹਨਾ, ਕੱਪੜੇ ਬਹੁਤ ਪਏ ਨੇ। ਲਓ ਵੀ, ਲਓ ਆ ਸਾਢੇ ਛੇ ਸੌ ਹਨਾ। ਲਓ ਜੀ,
इस सुंदर से मेले का आनंद लीजिए।
ਤੇ ਆਹ ਕੁਝ ਤੁਹਾਨੂੰ ਐਕਟੀਵਿਟੀ ਦੇਖਣ ਨੂੰ ਮਿਲ ਜੂ ਐਵੇਂ ਸਾਰੀ।